ਸਵੇਰ ਦਾ ਹਜੇ ਸੂਰਜ ਚੜ੍ਹਿਆ ਹੀ ਸੀ, ਸੜਕ ਦੇ ਉੱਤੇ ਇੱਕ ਲਾਸ਼ ਨੇ ਸਾਰਿਆਂ ਨੂੰ ਹੈਰਾਨ ਕਰਕੇ ਰੱਖ ਦਿੱਤਾ। ਇਸ ਲਾਸ਼ ਨੂੰ ਪਹਿਚਾਨਣਾ ਮੁਸ਼ਕਲ ਸੀ, ਕਿਉਂਕਿ ਇਹਦੇ ਚਿਹਰੇ ਨੂੰ ਕਿਸੇ ਨੇ ਇੰਨੇ ਬੁਰੇ ਤਰੀਕੇ ਦੇ ਨਾਲ ਕੁਚਲਿਆ ਸੀ ਕਿ ਪਹਿਚਾਨਿਆ ਤੱਕ ਨਹੀਂ ਜਾ ਰਿਹਾ ਸੀ। ਪਰ ਬੋਡੀ ਨੂੰ ਦੇਖ ਕੇ ਇਹੀ ਲੱਗ ਰਿਹਾ ਸੀ ਕਿ ਇਹ ਲਾਸ਼ ਕਿਸੇ ਕੁੜੀ ਦੀ ਸੀ। ਸਭ ਤੋਂ ਪਹਿਲਾਂ ਵੇਖਣ ਨੂੰ ਇਹੀ ਲੱਗ ਰਿਹਾ ਸੀ ਕਿ ਸ਼ਾਇਦ ਇਹ ਸਵੇਰੇ ਸਵੇਰੇ ਘਰੋਂ ਸੈਰ ਕਰਨ ਵਾਸਤੇ ਨਿਕਲੀ ਹੋਵੇਗੀ ਤੇ ਕੋਈ ਵੱਡੀ ਚੀਜ਼, ਟਰੱਕ ਜਾਂ ਬੱਸ ਦੇ ਨਾਲ ਇਹਦੀ ਟੱਕਰ ਹੋ ਗਈ, ਜਿਸ ਨਾਲ ਇਹਦੀ ਮੌਤ ਹੋ ਗਈ। ਸਭ ਤੋਂ ਚੌਂਕਾਉਣ ਵਾਲੀ ਗੱਲ ਇਹ ਸੀ ਕਿ ਇਸ ਕੁੜੀ ਦੀ ਲਾਸ਼ ਜਦੋਂ ਸੜਕ ਤੇ ਡਿੱਗੀ ਸੀ ਤਾਂ ਇਹਦੇ ਉੱਪਰੋਂ ਕਈ ਹੋਰ ਵੀ ਵਾਹਨ ਇਹਦੇ ਉੱਤੋਂ ਲੰਘ ਚੁੱਕੇ ਸਨ, ਜਿਸ ਕਰਕੇ ਇਹਦੀ ਹਾਲਤ ਹੋਰ ਵੀ ਬੁਰੀ ਹੋ ਚੁੱਕੀ ਸੀ। ਹੁਣ ਪੁਲਿਸ ਨੂੰ ਇਨਫੋਰਮ ਕੀਤਾ ਜਾਂਦਾ ਹੈ, ਪੁਲਿਸ ਵੀ ਮੌਕੇ ਤੇ ਪਹੁੰਚਦੀ ਹੈ, ਪਰ ਪੁਲਿਸ ਨੂੰ ਵੀ ਇਸ ਲਾਸ਼ ਨੂੰ ਦੇਖ ਕੇ ਕੁਝ ਪਤਾ ਨਹੀਂ ਚੱਲ ਰਿਹਾ ਸੀ ਕਿ ਇਹ ਕਿੱਥੋਂ ਦੀ ਕੁੜੀ ਹੈ, ਕੌਣ ਹੋ ਸਕਦੀ ਹੈ। ਇਹ ਜਿਹੜੀ ਕੁੜੀ ਸੀ, ਇਹਦੀ ਬਾਂਹ ਦੇ ਉੱਤੇ ਇੱਕ ਟੈਟੂ ਬਣਿਆ ਹੋਇਆ ਸੀ। ਇਹਦੀ ਬਾਂਹ ਤੇ ਲਿਖਿਆ ਹੋਇਆ ਸੀ ਪ੍ਰਦੀਪ। ਪੁਲਿਸ ਨੇ ਇਸ ਕੁੜੀ ਦੀ ਜਿਹੜੀ ਫੋਟੋ ਹੈ, ਉਹ ਲਗਭਗ ਸਾਰੇ ਹੀ ਟੀਵੀ ਚੈਨਲਾਂ ਤੇ ਸਾਰੇ ਹੀ ਪੁਲਿਸ ਸਟੇਸ਼ਨਾਂ ਦੇ ਵਿੱਚ ਪਹੁੰਚਾ ਦਿੱਤੀ ਸੀ। ਜਿਸ ਤਰ੍ਹਾਂ ਹੀ ਇਹ ਗੱਲ ਟੀਵੀ ਚੈਨਲਾਂ ਤੇ ਚੱਲਦੀ ਹੈ ਤਾਂ ਪੁਲਿਸ ਦੇ ਕੋਲ ਇੱਕ ਫੋਨ ਆਉਂਦਾ ਹੈ। ਇਹ ਫੋਨ ਇੱਕ ਆਦਮੀ ਦਾ ਸੀ, ਜੋ ਕਿ ਕਹਿੰਦਾ ਹੈ ਕਿ ਸਾਡੀ ਕੁੜੀ ਵੀ ਗਾਇਬ ਹੋਈ ਹੈ, ਜਿਹਦਾ ਨਾਮ ਮਨਪ੍ਰੀਤ ਕੌਰ ਹੈ। ਇਹ ਫੋਨ ਸੀ ਕੇਸਰ ਸਿੰਘ ਦਾ, ਯਾਨੀ ਕਿ ਕੁੜੀ ਦੇ ਪਿਓ ਦਾ। ਉਹ ਕਹਿੰਦਾ ਹੈ ਕਿ ਮੇਰੀ ਕੁੜੀ ਵੀ ਕਾਫੀ ਦਿਨਾਂ ਤੋਂ ਗਾਇਬ ਹੋਈ ਹੈ, ਉਹਦੀ ਬਾਂਹ ਦੇ ਉੱਤੇ ਵੀ ਪ੍ਰਦੀਪ ਨਾਮ ਦਾ ਟੈਟੂ ਬਣਿਆ ਹੋਇਆ ਹੈ। ਜਦੋਂ ਕੇਸਰ ਸਿੰਘ ਵੱਲੋਂ ਸ਼ਨਾਖਤ ਕੀਤੀ ਜਾਂਦੀ ਹੈ ਤਾਂ ਪਤਾ ਲੱਗਦਾ ਹੈ ਕਿ ਇਹ ਉਹਨਾਂ ਦੀ ਕੁੜੀ ਦੀ ਹੀ ਲਾਸ਼ ਹੈ। ਹੁਣ ਘਰ ਵਾਲੇ ਇਹੀ ਸੋਚ ਰਹੇ ਸਨ ਕਿ ਆਖਰ ਸਾਡੀ ਕੁੜੀ ਮਨਪ੍ਰੀਤ ਦੇ ਨਾਲ ਅਜਿਹਾ ਕੀ ਹੋ ਗਿਆ, ਕਿਸ ਤਰ੍ਹਾਂ ਉਹਦਾ ਐਕਸੀਡੈਂਟ ਹੋਇਆ ਜਾਂ ਫਿਰ ਕਿਸੇ ਨੇ ਉਹਨੂੰ ਬੜੀ ਹੀ ਬੇਰਹਿਮੀ ਦੇ ਨਾਲ ਮਾਰਿਆ ਸੀ। ਇਹ ਕਹਾਣੀ ਨੂੰ ਜਦੋਂ ਤੁਸੀਂ ਪੂਰਾ ਸੁਣੋਗੇ ਤਾਂ ਤੁਸੀਂ ਵੀ ਡਰ ਦੇ ਨਾਲ ਸਹਿਮ ਜਾਵੋਗੇ, ਕਿਉਂਕਿ ਇਸ ਕੁੜੀ ਦੇ ਨਾਲ ਇੰਨਾ ਭਿਆਨਕ ਕੁਝ ਹੋਇਆ ਸੀ। ਸਤਿ ਸ੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਹੋਸਟ ਰਵੀ ਤੇ ਤੁਸੀਂ ਦੇਖ ਰਹੇ ਹੋ Kundal Crime. ਇਸ ਕੁੜੀ ਦਾ ਨਾਮ ਸੀ ਮਨਪ੍ਰੀਤ ਕੌਰ ਤੇ ਇਹਦਾ 8 ਸਾਲ ਪਹਿਲਾਂ ਹੀ ਵਿਆਹ ਸੁਖਬੀਰ ਨਾਮ ਦੇ ਮੁੰਡੇ ਦੇ ਨਾਲ ਹੋਇਆ ਸੀ। ਇਹ ਜਿਹੜਾ ਸੁਖਬੀਰ ਸਿੰਘ ਸੀ, ਇਹ ਸ਼ਹੀਦ ਊਧਮ ਸਿੰਘ ਦਾ ਰਹਿਣ ਵਾਲਾ ਸੀ ਤੇ ਡਰਾਈਵਰੀ ਕਰਦਾ ਸੀ। ਮਨਪ੍ਰੀਤ ਕੌਰ ਬਿਜਨੌਰ ਦੀ ਰਹਿਣ ਵਾਲੀ ਸੀ ਤੇ ਸੁਖਬੀਰ ਦਾ ਜਦੋਂ ਮਨਪ੍ਰੀਤ ਦੇ ਨਾਲ ਵਿਆਹ ਹੁੰਦਾ ਹੈ ਤਾਂ ਦੋਨੋਂ ਹੀ ਬੜੇ ਵਧੀਆ ਤਰੀਕੇ ਦੇ ਨਾਲ, ਹਸੀ ਖੁਸ਼ੀ ਤਰੀਕੇ ਦੇ ਨਾਲ ਜ਼ਿੰਦਗੀ ਬਤੀਤ ਕਰਨ ਲੱਗ ਪੈਂਦੇ ਨੇ। ਦੋਨਾਂ ਦੇ ਬੜੇ ਚਾਅ ਸਨ। ਇਹਨਾਂ ਨੂੰ ਹੁਣ ਇਹੀ ਲੱਗ ਰਿਹਾ ਸੀ ਕਿ ਇਹਨਾਂ ਦੀ ਜ਼ਿੰਦਗੀ ਬਹੁਤ ਹੀ ਵਧੀਆ ਲੰਘਣ ਵਾਲੀ ਹੈ। ਲਗਭਗ ਇਹਨਾਂ ਦੇ ਵਿਆਹ ਨੂੰ 2 ਸਾਲ ਬੀਤ ਜਾਂਦੇ ਨੇ ਤੇ ਇਹ 2 ਸਾਲ ਬੜੇ ਹੀ ਵਧੀਆ ਤਰੀਕੇ ਦੇ ਨਾਲ ਲੰਘੇ ਸਨ, ਪਰ ਇਹਨਾਂ ਦੇ ਘਰ ਦੇ ਵਿੱਚ 2 ਸਾਲ ਬਾਅਦ ਵੀ ਕੋਈ ਵੀ ਬੱਚਾ ਨਹੀਂ ਹੋਇਆ ਸੀ। ਹੁਣ ਮਨਪ੍ਰੀਤ ਆਪਣੇ ਪਤੀ ਸੁਖਬੀਰ ਨੂੰ ਕਹਿੰਦੀ ਹੈ ਕਿ ਮੇਰਾ ਘਰ ਦੇ ਵਿੱਚ ਮਨ ਨਹੀਂ ਲੱਗਦਾ ਤੇ ਸੁਖਬੀਰ ਇਹਨੂੰ ਕਹਿੰਦਾ ਸੀ ਕਿ ਤੂੰ ਕੋਈ ਨਾ ਕੋਈ ਕੰਮਕਾਰ ਕਰ ਲੈ, ਜਿਸ ਨਾਲ ਤੇਰਾ ਵੀ ਟਾਈਮ ਪਾਸ ਹੋ ਜਾਇਆ ਕਰੇਗਾ, ਕਿਉਂਕਿ ਸੁਖਬੀਰ ਸਿੰਘ ਡਰਾਈਵਰੀ ਦੇ ਸਿਲਸਿਲੇ 'ਚ ਬਾਹਰ ਹੀ ਰਹਿੰਦਾ ਸੀ। ਪਰ ਅਚਾਨਕ ਹੀ 2.5 ਕੁ ਸਾਲ ਬਾਅਦ ਇਹਨਾਂ ਦੇ ਘਰ ਦੇ ਵਿੱਚ ਇੱਕ ਧੀ ਦਾ ਜਨਮ ਹੁੰਦਾ ਹੈ ਤੇ ਸਭ ਤੋਂ ਜ਼ਿਆਦਾ ਖੁਸ਼ੀ ਸੁਖਬੀਰ ਨੂੰ ਹੁੰਦੀ ਹੈ। ਉਹਨੂੰ ਹੁਣ ਇਹ ਲੱਗਦਾ ਸੀ ਕਿ ਹੁਣ ਘਰ ਦੇ ਵਿੱਚ ਇੱਕ ਬੱਚਾ ਆ ਗਿਆ ਹੈ ਤੇ ਹੁਣ ਮਨਪ੍ਰੀਤ ਦਾ ਦਿਲ ਵੀ ਲੱਗ ਜਾਇਆ ਕਰੇਗਾ ਤੇ ਇਹ ਵੀ ਹੁਣ ਘਰ ਦੇ ਵਿੱਚ ਖੁਸ਼ ਰਿਹਾ ਕਰੇਗੀ। ਪਰ ਬੱਚਾ ਹੋਣ ਦੇ ਬਾਵਜੂਦ ਵੀ ਮਨਪ੍ਰੀਤ ਦਾ ਮਨ ਭਟਕਦਾ ਰਹਿੰਦਾ ਹੈ।
ਉਹ ਹੁਣ ਵੀ ਸੁਖਬੀਰ ਦੇ ਅੱਗੇ ਇਹੋ ਸ਼ਿਕਾਇਤ ਕਰਦੀ ਸੀ ਕਿ ਉਹਦਾ ਘਰ ਦੇ ਵਿੱਚ ਮਨ ਨਹੀਂ ਲੱਗਦਾ ਤੇ ਉਹ ਹਮੇਸ਼ਾ ਹੀ ਸੁਖਬੀਰ ਨੂੰ ਕਹਿੰਦੀ ਸੀ ਕਿ ਉਹ ਪੇਕੇ ਘਰ ਜਾ ਕੇ ਰਹਿਣਾ ਚਾਹੁੰਦੀ ਹੈ। ਸੁਖਬੀਰ ਉਹਨੂੰ ਹਮੇਸ਼ਾ ਹੀ ਮਨਾ ਕਰਦਾ ਰਹਿੰਦਾ ਸੀ। ਇੱਕ ਦਿਨ ਗੁੱਸੇ ਦੇ ਵਿੱਚ ਆ ਕੇ ਉਹ ਆਪਣੀ ਧੀ ਨੂੰ ਚੱਕਦੀ ਹੈ ਤੇ ਆਪਣੇ ਪੇਕੇ ਘਰ ਜਾ ਕੇ ਰਹਿਣ ਲੱਗ ਜਾਂਦੀ ਹੈ। ਹੁਣ ਸੁਖਬੀਰ ਬਾਰ-ਬਾਰ ਉਹਨੂੰ ਫੋਨ ਕਰਦਾ ਸੀ ਕਿ ਤੂੰ ਵਾਪਸ ਆ ਜਾ, ਪਰ ਉਹ ਵਾਪਸ ਨਹੀਂ ਆ ਰਹੀ ਸੀ। ਆਖਿਰ ਥੱਕ ਹਾਰ ਕੇ ਸੁਖਬੀਰ ਆਪਣੇ ਸਹੁਰੇ ਘਰ ਆਪਣੀ ਪਤਨੀ ਨੂੰ, ਆਪਣੀ ਬੇਟੀ ਨੂੰ ਲੈਣ ਵਾਸਤੇ ਚਲਾ ਜਾਂਦਾ ਹੈ। ਤਾਂ ਉਹ ਇਹ ਸੁਣ ਕੇ ਹੈਰਾਨ ਹੋ ਜਾਂਦਾ ਹੈ ਕਿ ਮਨਪ੍ਰੀਤ ਤਾਂ ਇੱਥੇ ਆਈ ਹੀ ਨਹੀਂ ਤੇ ਨਾ ਹੀ ਇੱਥੇ ਰਹਿੰਦੀ ਹੈ। ਇਹ ਗੱਲ ਸੁਣ ਕੇ ਬਹੁਤ ਹੀ ਉਹ ਹੈਰਾਨ ਹੁੰਦਾ ਹੈ ਕਿ ਇੱਕ ਵਿਆਹੀ ਔਰਤ ਜਿਹਦੇ ਨਾਲ ਉਹਦਾ ਵਿਆਹ ਹੋਇਆ ਹੈ ਤੇ ਦੂਜਾ ਉਹਦੀ ਛੋਟੀ ਜਿਹੀ ਬੱਚੀ, ਦੋਨੋਂ ਜਾਣੀਆਂ ਨਾ ਤੇ ਆਪਣੇ ਪੇਕੇ ਘਰ ਰਹਿ ਰਹੀਆਂ ਸਨ ਤੇ ਨਾ ਹੀ ਸਹੁਰੇ ਘਰ ਦੇ ਵਿੱਚ ਰਹਿ ਰਹੀਆਂ ਸਨ। ਇਹਨੂੰ ਬਾਅਦ ਵਿੱਚ ਪਤਾ ਚੱਲਦਾ ਹੈ ਕਿ ਉਹ ਕਾਸ਼ੀਪੁਰ ਦੇ ਵਿੱਚ ਜਾ ਕੇ ਰਹਿ ਰਹੀ ਹੈ। ਕਾਸ਼ੀਪੁਰ ਦੇ ਵਿੱਚ ਇੱਕ ਕੱਪੜੇ ਵਾਲੀ ਦੁਕਾਨ ਦੇ ਉੱਤੇ ਕੰਮ ਕਰਕੇ ਆਪਣਾ ਟਾਈਮ ਪਾਸ ਕਰ ਰਹੀ ਹੈ। ਹੁਣ ਸੁਖਬੀਰ ਸਿੰਘ ਆਪਣੀ ਪਤਨੀ ਕੋਲ ਜਾਂਦਾ ਹੈ ਤੇ ਉਹਨੂੰ ਕਹਿੰਦਾ ਹੈ ਕਿ ਘਰ ਚੱਲ, ਪਰ ਮਨਪ੍ਰੀਤ ਇਹਦੀ ਗੱਲ ਨਹੀਂ ਮੰਨਦੀ। ਉਹ ਕਹਿੰਦੀ ਹੈ ਕਿ ਮੈਂ ਤੇਰੇ ਨਾਲ ਘਰ ਨਹੀਂ ਜਾਣਾ। ਗੁੱਸੇ ਦੇ ਵਿੱਚ ਆ ਕੇ ਸੁਖਬੀਰ ਆਪਣੀ ਕੁੜੀ ਨੂੰ ਚੱਕਦਾ ਹੈ ਤੇ ਆਪਣੇ ਨਾਲ ਲੈ ਆਉਂਦਾ ਹੈ। ਹੁਣ ਸੁਖਬੀਰ ਇਹੀ ਸੋਚ ਰਿਹਾ ਸੀ ਕਿ ਉਹ ਇਦਾਂ ਕਿਉਂ ਕਰ ਰਹੀ ਸੀ। ਫਿਰ ਜਦੋਂ ਉਹ ਛਾਣਬੀਨ ਕਰਦਾ ਹੈ ਤਾਂ ਇਹਨੂੰ ਪਤਾ ਚੱਲਦਾ ਹੈ ਕਿ ਮਨਪ੍ਰੀਤ ਜਿਹੜੀ ਦੁਕਾਨ ਦੇ ਵਿੱਚ ਕੰਮ ਕਰਦੀ ਸੀ, ਉੱਥੇ ਇੱਕ ਟਰੱਕ ਡਰਾਈਵਰ ਆਉਂਦਾ ਸੀ, ਜੋ ਕਿ ਇਸ ਦੁਕਾਨ ਦੇ ਵਿੱਚ ਕੱਪੜੇ ਵਗੈਰਾ ਲੈ ਕੇ ਆਉਂਦਾ ਸੀ। ਇਹਦੇ ਨਾਲ ਹੀ ਮਨਪ੍ਰੀਤ ਦੀ ਗੱਲਬਾਤ ਹੋ ਗਈ ਸੀ ਤੇ ਪਹਿਲੀ ਵਾਰ ਵੇਖਣ ਤੋਂ ਹੀ ਡਰਾਈਵਰ ਨੇ ਇਹਨੂੰ ਆਪਣਾ ਫੋਨ ਨੰਬਰ ਦੇ ਦਿੱਤਾ ਸੀ। ਇਹ ਹੁਣ ਹਰ ਰੋਜ਼ ਇੱਕ ਦੂਜੇ ਦੇ ਨਾਲ ਗੱਲਾਂ ਕਰਦੇ ਸਨ। ਇਹਨਾਂ ਦੀਆਂ ਗੱਲਾਂ ਬਾਤਾਂ ਤੋਂ ਹੀ ਇਹ ਇੱਕ ਦੂਸਰੇ ਨੂੰ ਪਸੰਦ ਕਰਨ ਲੱਗ ਪਏ ਸਨ। ਤੇ ਇਹ ਜਿਹੜਾ ਟਰੱਕ ਡਰਾਈਵਰ ਮੁੰਡਾ ਸੀ, ਇਹਦਾ ਨਾਮ ਸੀ ਨਫੀਜ਼। ਇਹ ਯੂਪੀ ਦਾ ਰਹਿਣ ਵਾਲਾ ਸੀ। ਹੁਣ ਜਦੋਂ ਮਨਪ੍ਰੀਤ ਦੇ ਨਾਲ ਇਹਦੇ ਸਬੰਧ ਬਣ ਜਾਂਦੇ ਨੇ ਤੇ ਇਹ ਹੁਣ ਅਕਸਰ ਹੀ ਇਹਦੇ ਕਮਰੇ ਦੇ ਵਿੱਚ ਵੀ ਆਉਂਦਾ ਜਾਂਦਾ ਸੀ। ਤੇ ਇਹ ਜਿਹੜਾ ਨਫੀਜ਼ ਸੀ, ਇਹ ਪਹਿਲਾਂ ਤੋਂ ਹੀ ਵਿਆਹਿਆ ਹੋਇਆ ਸੀ ਤੇ ਇਹ ਗੱਲ ਮਨਪ੍ਰੀਤ ਨੂੰ ਪਤਾ ਵੀ ਸੀ ਤੇ ਇਸ ਤੋਂ ਬਾਅਦ ਵੀ ਇਹ ਨਫੀਜ਼ ਦੇ ਨਾਲ ਵਿਆਹ ਕਰਨਾ ਚਾਹੁੰਦੀ ਸੀ। ਪਰ ਇਹ ਜਿਹੜਾ ਨਫੀਜ਼ ਸੀ, ਇਹ ਮਨਪ੍ਰੀਤ ਨੂੰ ਪਿਆਰ ਨਹੀਂ ਸੀ ਕਰਦਾ। ਇਹ ਸਿਰਫ ਉਹਦੇ ਜਿਸਮ ਨਾਲ ਖੇਲ ਰਿਹਾ ਸੀ। ਤੇ ਜਦੋਂ ਹੁਣ ਮਨਪ੍ਰੀਤ ਇਹਨੂੰ ਕਹਿੰਦੀ ਹੈ ਕਿ ਮੈਂ ਤੇਰੇ ਨਾਲ ਵਿਆਹ ਕਰਨਾ ਹੈ, ਤਾਂ ਇਹ ਤੇ ਦਬਾਅ ਪਾਉਣਾ ਚਾਹੁੰਦੀ ਹੈ, ਪਰ ਨਫੀਜ਼ ਕਹਿੰਦਾ ਹੈ ਕਿ ਮੈਂ ਤੇਰੇ ਨਾਲ ਵਿਆਹ ਨਹੀਂ ਕਰ ਸਕਦਾ। ਇਹ ਕਹਿੰਦਾ ਹੈ ਕਿ ਮੇਰਾ ਪਹਿਲਾਂ ਹੀ ਵਿਆਹ ਹੋਇਆ ਹੈ। ਇਹ ਹੁਣ ਕਹਿੰਦਾ ਹੈ ਕਿ ਮੈਂ ਤੇਰੇ ਲਈ ਕੋਈ ਹੋਰ ਮੁੰਡਾ ਲੱਭ ਦਿੰਨਾ, ਪਰ ਮੈਂ ਤੇਰੇ ਨਾਲ ਵਿਆਹ ਨਹੀਂ ਕਰ ਸਕਦਾ। ਪਰ ਜਿਹੜੀ ਮਨਪ੍ਰੀਤ ਆ, ਉਹ ਕਹਿੰਦੀ ਹੈ ਕਿ ਮੈਂ ਤੈਨੂੰ ਪਿਆਰ ਕੀਤਾ ਹੈ ਤੇ ਮੈਂ ਤੇਰੇ ਤੋਂ ਬਿਨਾਂ ਕਿਸੇ ਹੋਰ ਦੇ ਨਾਲ ਕਿੱਦਾਂ ਵਿਆਹ ਕਰਵਾ ਲਵਾਂ। ਮਨਪ੍ਰੀਤ ਉਹਦੀਆਂ ਗੱਲਾਂ ਦੇ ਵਿੱਚ ਇਸ ਵਾਰੀ ਨਹੀਂ ਆਉਂਦੀ। ਉਹ ਕਹਿੰਦੀ ਹੈ ਕਿ ਮੈਂ ਵਿਆਹ ਕਰਵਾਵਾਂਗੀ ਤੇ ਤੇਰੇ ਨਾਲ ਹੀ ਕਰਾਵਾਂਗੀ। ਉਸ ਤੋਂ ਬਾਅਦ ਇਹ ਸਾਰਾ ਕੁਝ ਕਹਿ ਕੇ ਉਹ ਵਾਪਸ ਆਪਣੇ ਕਮਰੇ ਦੇ ਵਿੱਚ ਚਲੀ ਜਾਂਦੀ ਹੈ ਤੇ ਆ ਕੇ ਹੁਣ ਇਹਨੂੰ ਫੋਨ ਕਰਦੀ ਹੈ ਤੇ ਕਹਿੰਦੀ ਹੈ ਕਿ ਜੇਕਰ ਤੂੰ ਮੇਰੇ ਨਾਲ ਵਿਆਹ ਨਹੀਂ ਕਰਵਾਇਆ ਤਾਂ ਮੈਂ ਪੁਲਿਸ ਦੇ ਕੋਲ ਜਾਵਾਂਗੀ ਕਿ ਤੂੰ ਮੇਰਾ ਫਾਇਦਾ ਚੱਕਿਆ ਹੈ, ਮੈਂ ਤੇਰੇ ਤੇ ਰੇਪ ਦਾ ਕੇਸ ਪਾ ਦੇਵਾਂਗੀ। ਜਿਹੜਾ ਨਫੀਜ਼ ਸੀ, ਇਹ ਪੂਰੀ ਤਰ੍ਹਾਂ ਡਰ ਜਾਂਦਾ ਹੈ, ਕਿਉਂਕਿ ਇਹਨੂੰ ਇਹ ਸੀ ਕਿ ਜੇਕਰ ਉਹ ਪੁਲਿਸ ਦੇ ਕੋਲ ਚਲੀ ਜਾਵੇਗੀ ਤਾਂ ਇਹਦਾ ਵਸਿਆ ਵਸਾਇਆ ਘਰ ਬਰਬਾਦ ਹੋ ਜਾਵੇਗਾ, ਇਹਦੀ ਬੇਇੱਜ਼ਤੀ ਵੀ ਹੋਵੇਗੀ। ਹੁਣ ਇਹ ਆਪਣੇ ਘਰ ਦੇ ਵਿੱਚ ਜਾਂਦਾ ਹੈ ਤੇ ਕਿਸੇ ਨੂੰ ਮਾਰਨ ਦੀਆਂ ਵੀਡੀਓ ਫੋਨ ਦੇ ਉੱਤੇ ਵੇਖਦਾ ਹੈ।
ਇਹਨਾਂ ਵੀਡੀਓ ਤੋਂ ਹੀ ਇਹਨੂੰ ਹੁਣ ਇੱਕ ਆਈਡੀਆ ਆਉਂਦਾ ਹੈ ਕਿ ਜੇਕਰ ਟਰੱਕ ਦੇ ਨਾਲ ਇਹਦਾ ਐਕਸੀਡੈਂਟ ਕਰਕੇ ਇਹਦਾ ਚਿਹਰਾ ਜਿਹੜਾ ਪੂਰੀ ਤਰ੍ਹਾਂ ਮੈਂ ਕੁਚਲ ਦੇਵਾਂ ਤੇ ਉਹਨੂੰ ਪਹਿਚਾਨਿਆ ਤੱਕ ਨਹੀਂ ਇਹ ਜਾਵੇਗਾ ਤੇ ਪੁਲਿਸ ਨੂੰ ਵੀ ਲੱਗੇਗਾ ਕਿ ਇਹ ਸ਼ਾਇਦ ਐਕਸੀਡੈਂਟ ਹੀ ਹੋਇਆ ਹੈ। ਹੁਣ ਇਹ ਇੱਕ ਪਲਾਨ ਬਣਾਉਂਦਾ ਹੈ ਤੇ ਪਲਾਨ ਦੇ ਮੁਤਾਬਕ ਹੀ ਇਹ ਹੁਣ ਮਨਪ੍ਰੀਤ ਦੇ ਕਮਰੇ ਦੇ ਵਿੱਚ ਜਾਂਦਾ ਹੈ ਤੇ ਉਹਨੂੰ ਕਹਿੰਦਾ ਹੈ ਕਿ ਮੈਂ ਬਹੁਤ ਖੁਸ਼ ਹਾਂ, ਮੈਂ ਤੇਰੇ ਨਾਲ ਵਿਆਹ ਕਰਵਾਉਣ ਲਈ ਰਾਜੀ ਹੋ ਗਿਆ ਹਾਂ। ਇਸ ਤੋਂ ਬਾਅਦ ਉਹ ਕਹਿੰਦਾ ਹੈ ਕਿ ਅੱਜ ਕਿਤੇ ਬਾਹਰ ਕੁਝ ਖਾ ਪੀ ਕੇ ਆਉਂਦੇ ਹਾਂ ਤੇ ਇਹ ਹੁਣ ਟਰੱਕ ਦੇ ਵਿੱਚ ਇਹਨੂੰ ਬਿਠਾਉਂਦਾ ਹੈ ਤੇ ਕਿਤੇ ਬਾਹਰ ਢਾਬੇ ਦੇ ਉੱਤੇ ਜਾਂਦੇ ਨੇ, ਉੱਥੇ ਰੋਟੀ ਪਾਣੀ ਖਾਂਦੇ ਨੇ। ਉਸ ਤੋਂ ਬਾਅਦ ਇਹ ਦਾਰੂ ਵੀ ਪੀਂਦੇ ਨੇ ਦੋਨੇ ਜਾਣੇ ਬੈਠ ਕੇ। ਹੁਣ ਇਹ ਮਨਪ੍ਰੀਤ ਨੂੰ ਟਰੱਕ ਦੇ ਵਿੱਚ ਬਿਠਾ ਕੇ ਹਰਿਦੁਆਰ ਵੱਲ ਨੂੰ ਨਿਕਲ ਪੈਂਦੇ ਨੇ। ਜਿਹੜੀ ਮਨਪ੍ਰੀਤ ਸੀ, ਇਹ ਵੀ ਪੂਰੀ ਨਸ਼ੇ ਦੇ ਵਿੱਚ ਹੁੰਦੀ ਹੈ ਤੇ ਨਫੀਜ਼ ਵੀ ਨਸ਼ੇ ਦੇ ਵਿੱਚ ਹੁੰਦਾ ਹੈ। ਪਰ ਇਹ ਟਰੱਕ ਨੂੰ ਸੁੰਨਸਾਨ ਇਲਾਕੇ ਦੇ ਵਿੱਚ ਲਾ ਕੇ ਇਹ ਭਾਰੀ ਰੋਡ ਦੇ ਨਾਲ ਮਨਪ੍ਰੀਤ ਦੇ ਸਿਰ ਦੇ ਉੱਤੇ ਵਾਰ ਕਰ ਦਿੰਦਾ ਹੈ। ਇਹ ਜਿਹੜਾ ਵਾਰ ਸੀ, ਇੰਨੀ ਜ਼ੋਰਦਾਰ ਕੀਤਾ ਸੀ ਕਿ ਮਨਪ੍ਰੀਤ ਉੱਥੇ ਹੀ ਮੌਕੇ ਤੇ ਬੇਹੋਸ਼ ਹੋ ਜਾਂਦੀ ਹੈ। ਇਹ ਹੁਣ ਟਰੱਕ ਤੋਂ ਇਹਨੂੰ ਹੇਠਾਂ ਸੁੱਟਦਾ ਹੈ ਤੇ ਸੜਕ ਦੇ ਵਿੱਚ ਸੁੱਟ ਕੇ ਇਹਦੇ ਉੱਤੋਂ ਦੀ ਦੋ ਤਿੰਨ ਵਾਰੀ ਇਹ ਟਰੱਕ ਦਾ ਟਾਇਰ ਲੰਘਾਉਂਦਾ ਹੈ ਤੇ ਇਹਦਾ ਮੂੰਹ ਜਿਹੜਾ ਚੰਗੀ ਤਰ੍ਹਾਂ ਕੁਚਲ ਦਿੰਦਾ ਹੈ। ਇਹ ਇੰਨੀ ਬੇਰਹਿਮੀ ਦੇ ਨਾਲ ਮਨਪ੍ਰੀਤ ਦਾ ਕਤਲ ਕਰ ਦਿੰਦਾ ਹੈ ਕਿ ਇਹਨੂੰ ਬਿਲਕੁਲ ਵੀ ਇਹਦੇ ਤੇ ਤਰਸ ਨਹੀਂ ਆ ਰਿਹਾ ਸੀ ਕਿ ਉਹ ਵੀ ਇੱਕ ਇਨਸਾਨ ਹੈ। ਟਰੱਕ ਦੇ ਜਿਹੜੇ ਟਾਇਰ ਸਨ, ਉਹ ਪੂਰੀ ਤਰ੍ਹਾਂ ਖੂਨੋ ਖੂਨ ਹੋ ਚੁੱਕੇ ਸਨ। ਇਹ ਹੁਣ ਆਪਣੇ ਕਮਰੇ ਦੇ ਵਿੱਚ ਜਾਂਦਾ ਹੈ ਤੇ ਬੇਖੌਫ ਹੋ ਕੇ ਸੌਂ ਜਾਂਦਾ ਹੈ। ਪੁਲਿਸ ਹੁਣ ਇਸ ਕਮਰੇ ਦੇ ਵਿੱਚ ਜਾਂਦੀ ਹੈ ਤਾਂ ਉਸ ਤੋਂ ਪਹਿਲਾਂ ਹੀ ਇੱਥੋਂ ਫਰਾਰ ਹੋ ਚੁੱਕਿਆ ਸੀ। ਪਰ ਇੱਥੇ ਆਂਢ ਗੁਆਂਢ ਨੂੰ ਸਾਰਿਆਂ ਨੂੰ ਪਤਾ ਸੀ ਕਿ ਨਫੀਜ਼ ਨਾਮ ਦੇ ਮੁੰਡੇ ਦਾ ਮਨਪ੍ਰੀਤ ਕੁੜੀ ਦੇ ਨਾਲ ਨਜਾਇਜ਼ ਰਿਸ਼ਤੇ ਬਣੇ ਹੋਏ ਸਨ। ਇਸ ਲਈ ਸਭ ਤੋਂ ਪਹਿਲਾਂ ਜਿਹੜਾ ਸ਼ੱਕ ਸੀ, ਉਹ ਨਫੀਜ਼ ਨਾਮ ਦੇ ਮੁੰਡੇ ਦੇ ਉੱਤੇ ਹੀ ਗਿਆ ਸੀ। ਪੁਲਿਸ ਨੇ ਜਦੋਂ ਇਹਨੂੰ ਫੜ ਲਿਆ ਤਾਂ ਉਸ ਤੋਂ ਬਾਅਦ ਇਹਦੇ ਨਾਲ ਜਦੋਂ ਸਖਤੀ ਵਰਤੀ ਤਾਂ ਫਿਰ ਇਹਨੇ ਸਾਰੀ ਘਟਨਾ ਬਾਰੇ ਦੱਸਿਆ ਕਿ ਇਹਨੇ ਕਿਸ ਤਰ੍ਹਾਂ ਮਨਪ੍ਰੀਤ ਦਾ ਕਤਲ ਕੀਤਾ ਸੀ। ਹੁਣ ਇਹ ਦੱਸਦਾ ਹੈ ਕਿ ਇਹ ਜਿਹੜੀ ਮਨਪ੍ਰੀਤ ਸੀ, ਇਹ ਦੁਖੀ ਸੀ। ਪਹਿਲਾਂ ਹੀ ਇਹਦਾ ਪਤੀ ਇਹਦੇ ਕੋਲ ਨਹੀਂ ਰਹਿੰਦਾ ਸੀ ਤੇ ਉਸ ਤੋਂ ਬਾਅਦ ਇਹਦੇ ਘਰ ਦੇ ਵਿੱਚ ਇੱਕ ਕੁੜੀ ਦਾ ਜਨਮ ਹੋਇਆ, ਪਰ ਇਹਨੂੰ ਪਤੀ ਦਾ ਸੁੱਖ ਹਜੇ ਵੀ ਨਹੀਂ ਮਿਲਿਆ ਸੀ। ਇਸ ਲਈ ਇਹ ਹਮੇਸ਼ਾ ਹੀ ਉਦਾਸ ਰਹਿੰਦੀ ਸੀ। ਮੈਂ ਇਹਨੂੰ ਜਦੋਂ ਮਿਲਿਆ ਤਾਂ ਮੈਂ ਸੋਚਿਆ ਕਿ ਕਿਉਂ ਨਾ ਇਹਦਾ ਫਾਇਦਾ ਚੱਕਿਆ ਜਾਵੇ। ਮੈਂ ਦੋ ਚਾਰ ਗੱਲਾਂ ਇਹਦੇ ਨਾਲ ਪਿਆਰ ਦੀਆਂ ਕੀਤੀਆਂ ਤਾਂ ਇਹ ਪਿਘਲ ਗਈ ਤੇ ਮੇਰੇ ਨਾਲ ਇਹ ਪਿਆਰ ਕਰਨ ਲੱਗ ਪਈ। ਇਸ ਤੋਂ ਬਾਅਦ ਮੈਂ ਕਈ ਵਾਰੀ ਇਹਦੇ ਨਾਲ ਸੰਬੰਧ ਬਣਾਏ ਤੇ ਇਹਨੂੰ ਵੀ ਚਸਕਾ ਲੱਗ ਗਿਆ ਸੀ, ਪਰ ਹੁਣ ਇਹ ਮੇਰੇ ਪੱਲੇ ਪੈ ਰਹੀ ਸੀ। ਮੇਰੇ ਨਾਲ ਇਹ ਕਹਿੰਦੀ ਸੀ ਕਿ ਵਿਆਹ ਕਰਵਾ ਲਾ, ਪਰ ਮੈਂ ਪਹਿਲਾਂ ਤੋਂ ਹੀ ਵਿਆਹਿਆ ਹੋਇਆ ਹਾਂ ਤੇ ਇਸ ਕਰਕੇ ਮੈਂ ਇਹਦੇ ਨਾਲ ਵਿਆਹ ਨਹੀਂ ਕਰਵਾ ਸਕਦਾ ਸੀ। ਇਸ ਲਈ ਹੁਣ ਮੈਂ ਇਹਨੂੰ ਆਪਣੇ ਰਸਤੇ ਚੋਂ, ਆਪਣੀ ਜ਼ਿੰਦਗੀ ਚੋਂ ਕੱਢਣਾ ਚਾਹੁੰਦਾ ਸੀ, ਜਿਸ ਕਰਕੇ ਮੈਂ ਇਹਦਾ ਕਤਲ ਕੀਤਾ। ਇੱਕ ਵਾਰੀ ਫਿਰ ਤੋਂ ਇੱਕ ਔਰਤ ਦੀ ਮਨ ਦੀ ਲਾਲਸਾ ਨੇ ਆਪਣੇ ਪੂਰੇ ਘਰ ਨੂੰ ਬਰਬਾਦ ਕਰਕੇ ਰੱਖ ਦਿੱਤਾ ਤੇ ਸਿਰਫ ਆਪਣੇ ਹੀ ਘਰ ਨੂੰ ਨਹੀਂ, ਬਲਕਿ ਇਹਦੇ ਨਾਲ-ਨਾਲ ਦੋ ਘਰ ਹੋਰ ਵੀ ਇਹਨੇ ਪੂਰੀ ਤਰ੍ਹਾਂ ਤਬਾਹ ਕਰ ਦਿੱਤੇ। ਬਾਕੀ ਤੁਹਾਡਾ ਕੀ ਕਹਿਣਾ ਹੈ ਇਸ ਘਟਨਾ ਦੇ ਬਾਰੇ, ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ ਤੇ ਇਹੋ ਜਿਹੀਆਂ ਹੋਰ ਵੀ ਕ੍ਰਾਈਮ ਰਿਲੇਟਡ ਵੀਡੀਓ ਵੇਖਣ ਵਾਸਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਸਕਦੇ ਹੋ। ਧੰਨਵਾਦ।